ਹਾਏ ਹਾਏ, ਹਾਏ, ਆਹ ਰੰਗ ਹਾਏ ਕਿੰਨਾ ਕਾਲਾ ਹੋ ਗਿਆ ਵਾ। ਹਾਂ, ਤੇਰੇ ਰੱਖੇ ਜਾਣ, ਮੈਂ ਤਾਂ ਕਦੇ ਸ਼ੀਸ਼ਾ ਨਹੀਂ ਵੇਖਿਆ। ਹਾਏ ਨੀ, ਆਹ ਵੇਖ ਕਿੰਨਾ ਮੂੰਹ ਖਰਾਬ ਹੋ ਗਿਆ। ਮੈਂ ਕਰੀਮ ਲਿਆ ਕੇ ਲਾਵਾਂ। ਆਹ ਲਾਉਨੇ ਕਰੀਮ, ਇੰਨਾ ਸ਼ਾਇਦ ਮੂੰਹ ਚਿੱਟਾ ਹੋ ਜੇ। ਆਪ ਚੱਲ ਜਾਂਦੇ ਆ ਤੇ ਮੇਰੇ ਭਾ ਦਾ ਫਾਹ। ਮੈਨੂੰ ਇਹ ਨਹੀਂ ਕਹਿੰਦੇ ਵੀ ਚੱਲ ਮਾੜਾ ਮੋਟਾ ਮੂੰਹ ਧੋ ਲਾ, ਕੰਮਾਂ ਕਾਰਾਂ ਤੇ ਨਿਕਲ ਜਾਂਦੇ ਆ। ਇੰਨਾ ਵੇਖਦੀ ਕਿਤੇ ਮਾੜਾ ਮੋਟਾ ਸਾਫ਼ ਹੋ ਜੇ। ਹਾਏ, ਲੱਗਦਾ ਈ ਉਹ ਸਾਫ਼ ਹੋ ਗਿਆ ਈ, ਉਹ ਗੋਰੀ ਲੱਗਣ ਡਈ ਆ ਵੇ ਹੁਣ। ਲੈ, ਹੋ ਗਿਆ ਨਾ ਕੰਮ ਕੇ ਹੁਣ ਆਪਾਂ ਚੁੱਕਦੇ ਭਾਂਡੇ, ਠੀਕ ਆ? ਤੂੰ ਵੀ ਹੁਣ ਆਰਾਮ ਨਾਲ ਸ਼ੀਸ਼ਿਆ ਬਹਿ ਜਾ ਉੱਥੇ। ਪਤਾ ਕੀ, 24 ਘੰਟੇ ਮੈਨੂੰ ਆਦਤ ਪੈ ਗਈ ਆ ਤੇ ਮੈਨੂੰ ਘਰ ਦੇ ਕਹਿੰਦੇ ਵੀ ਸ਼ੀਸ਼ਾ ਗਲ 'ਚ ਪਾ ਕੇ ਘੁੰਮਣਾ ਵਾ। ਮੈਂ ਤੇਰੇ ਨਾਲ ਗੱਲਾਂ ਕਰ ਲੈਂਦੀ, ਘਰਦਿਆਂ ਨਾਲ ਨਹੀਂ ਇੰਨਾ ਕਰਦੀ। ਉਹ ਕਹਿੰਦੇ ਬੋਲਦੀ ਨਹੀਂ ਆ, ਗੂੰਗੀ ਆ, ਤਾਂ ਕਰਕੇ। ਮਰ ਜਾਣਾ, ਤੂੰ ਉੱਥੇ ਬਹਿ ਜਾ। ਆਹੋ, ਤੇ ਕਰੀਮ ਲਈ ਆ ਮੈਂ ਲਾ, ਤੇ ਜਦੋਂ ਮੇਰਾ ਰੰਗ ਗੋਰਾ ਹੋ ਜਾਊਗਾ ਉਦੋਂ ਤੂੰ ਮੈਨੂੰ ਕਹੀਂ ਵੇਖ ਲਾ, ਫਿਰ ਮੈਂ ਤੈਨੂੰ ਵੇਖਾਂਗੀ, ਠੀਕ ਆ? ਚੱਲ ਠੀਕ ਆ ਫਿਰ, ਓਕੇ ਬਾਏ। ਕੋਈ ਆ ਜਾਊਗਾ, ਅਗਲੇ ਨੇ ਕਹਿਣਾ ਕੰਮ ਨਹੀਂ ਕੀਤਾ, ਹਨਾ, ਹੁੰਦਾ ਹੀ ਆ। ਚੱਲ ਠੀਕ ਆ, ਤੂੰ ਉੱਥੇ ਬਹਿ ਜਾ। ਹੁਣ ਮੈਂ ਭਾਂਡੇ ਮਾਂਜ ਲਾਂ, ਭਾਂਡਿਆਂ ਦਾ ਖਪਾ ਮੇਰੇ ਭਾ ਦਾ। ਆ ਵੇਖ ਕਿੱਡਾ ਭੰਡੋਰ ਇਕੱਠਾ ਕੀਤਾ ਮੇਰੇ ਵਾਸਤੇ। ਦੱਸ ਮੇਰੇ ਹੱਥ ਨਹੀਂ ਠਰਦੇ, ਮੇਰੇ ਭਾ ਦਾ ਖਪਾ ਵਾ ਸਾਰਾ ਦਿਨ ਕਿ ਹੁਣ ਮੈਨੂੰ ਭਾਂਡਿਆਂ ਦਾ ਢੇਰ ਚੁੱਕਣਾ ਪੈਣਾ। ਲੈ, ਆਹ ਕੀ ਖਾ ਕੇ ਰੱਖ ਗਿਆ। ਲੈ, ਪਤੀਲਿਆਂ ਦੇ ਵਿੱਚੋਂ ਸਬਜ਼ੀਆਂ ਵੀ ਓਦਾਂ ਪਈਆਂ, ਉਹ ਵੀ ਮੈਨੂੰ ਕੱਢਣੀਆਂ ਪੈਂਦੀਆਂ। ਇਹਨਾਂ ਨੂੰ ਕੁਛ ਨਹੀਂ, ਇਹਨਾਂ ਦੇ ਭਾ ਦਾ ਵਿਆਹ ਗੁਜ਼ਰਨ ਡਿਆ ਵਾ ਸਾਰੇ ਟੱਬਰ ਦਾ। ਆਹੋ, ਉਹ ਨਹੀਂ ਖਰੇ ਲਾਇਆ ਪਿਆ। ਹਾਏ ਹਾਏ, RO ਨਹੀਂ ਲਾਇਆ, ਪਾਣੀ ਕਿੱਥੋਂ ਪੀਣਾ ਵਾ? ਇਹਨਾਂ ਨੂੰ ਨਾ ਲਿਆ ਕੇ ਉੱਥੋਂ ਬੰਬੀ ਦਾ ਪਾਣੀ ਦਵੇ ਤੇ ਫੇਰ ਸੂਤਰ ਰਹਿੰਦੇ ਆ ਸਾਰਾ ਟੱਬਰ। ਚੱਲ, ਮੈਂ ਵੇਖਾਂ ਕਿੱਦਾਂ ਭਾਂਡੇ ਸੁੱਟ ਕੇ, ਪਤਾ ਵੀ ਘਰੇ ਨੌਕਰਾਣੀ ਹੈਗੀ ਆ, ਭਾਂਡੇ ਚੁੱਕ ਹੀ ਲੈਣੇ ਆ। ਮੇਰੇ ਖਪਾ ਖਾਨਾ। ਆਹ, ਹੁਣ ਕੱਢਾਂ ਤੇ ਮਾਂਜਾਂ। ਮੈਂ ਸੱਚੀ ਮੈਂ ਬੜੀ ਦੁਖੀ ਆ। ਮੈਂ ਸੱਚੀ, ਮੈਂ ਟੂਟੀ ਤੈਨੂੰ ਵੀ ਗੱਲ ਦੱਸ ਦਿੱਤੀ ਓ। ਮੈਂ ਟੂਟੀ ਨਾਲ ਗੱਲਾਂ ਕਰ ਲੈਣੀਆਂ ਵਾ, ਦੁੱਖ ਸੁੱਖ ਤੇਰੇ ਨਾਲ ਕਰ ਲੈਣੀ ਜਾਂ ਸ਼ੀਸ਼ੇ ਨਾਲ ਕਰ ਲੈਣੀ, ਬੜਾ ਖਲਾਰਾ ਪਾ ਕੇ ਜਾਂਦੇ ਆ। ਮੈਂ ਘਰਦਿਆਂ ਨਾਲ ਨਹੀਂ ਬੋਲਦੀ, ਮੈਨੂੰ ਗੁੱਸਾ ਬੜਾ ਚੜ੍ਹਦਾ। ਕੰਮ ਕੋਈ ਨਹੀਂ ਕਰਦੇ ਚੱਜ ਦਾ। ਆ ਵੇਖ ਕਿੱਦਾਂ ਮੇਰੇ ਲਈ ਭਾਂਡੇ ਜੋੜੇ ਆ। ਖਾ ਲੈਂਦੇ ਰੋਟੀਆਂ ਤੇ ਤੁਰ ਪੈਂਦੇ ਕੰਮਾਂ ਤੇ। ਆਉਂਦਿਆਂ ਸਬਜ਼ੀ ਬਣਾ ਲਈ, ਸਬਜ਼ੀ ਬਣਾ ਲਈ, ਮੇਰੇ ਭਾ ਦਾ ਖਪਾ। ਮੈਂ ਤੇ ਦੇਖਣਾ ਵਾ, ਕੋਈ ਲਾਉਣੀ ਬਹਾਨਾ ਬਹੂਨਾ ਸਿਰ ਬੰਨ੍ਹ ਕੇ, ਮੈਂ ਕਹਿਣਾ ਮੈਂ ਠੀਕ ਨਹੀਂ ਹੈਗੀ। ਮੈਨੂੰ ਪੁੱਛਣਗੇ ਨਾ, ਤੇ ਮੈਂ ਕਹਿਣਾ ਮੈਂ ਠੀਕ ਨਹੀਂ ਹੈਗੀ, ਮੈਂ ਕੀ ਕਰਾਂ? ਮੈਂ ਸਿਰ ਬੰਨ੍ਹ ਲੈਣਾ ਵਾ, ਜੇ ਕੋਈ ਆਊਗਾ ਤੇ ਮੈਂ ਕਹਿ ਦਊਂਗੀ ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਦੁਖੀ ਕੀਤਾ ਵਾ। ਐਵੇਂ ਥੋੜ੍ਹੀ ਰੰਗ ਕਾਲਾ ਹੋਈ ਜਾਣ ਡਿਆ, ਕੰਮ ਹੀ ਬੜਾ ਪੈਂਦਾ, ਕਿਤੇ ਮੂੰਹ ਨਹੀਂ ਧੁਖਦਾ। ਹਾਂ। ਕੀ ਕਰਾਂ, ਬੜੀ ਦੁਖੀ ਆ। ਅੱਗੋਂ ਕਹਿੰਦੀ ਆਲਸੀ ਆ ਤੂੰ, ਆਲਸੀ ਆ। ਕਾਹਦੀ ਮੈਂ ਆਲਸੀ ਆ? ਆਹ ਕੌਣ ਕਰੇ? ਆਲਸੀ ਹੋਵਾਂ ਤਾਂ ਏਦਾਂ ਭਾਂਡੇ ਨਾ ਚੁੱਕਾਂ। ਪਾਣੀ ਵੀ ਅੰਤਰਾ ਠਰਿਆ ਪਿਆ ਵਾ। ਚੱਲ, ਚੁੱਕ ਕੇ ਤੇ ਫਟਾਫਟ ਜੱਬ ਮਕਾਵਾਂ ਮੈਂ।
ਬੜਾ ਖਪਾ ਵਾ ਭੈਣਾ। ਹਾਂ। ਕਹਿ ਦਿੰਦੇ ਕੰਮ ਨਹੀਂ ਕਰਦੀ, ਸ਼ਾਮਾਂ ਨੂੰ ਵੀ ਰੋਟੀਆਂ, ਸਵੇਰ ਨੂੰ ਵੀ ਰੋਟੀਆਂ। ਬਿਊਟੀ ਪਾਰਲਰ ਬੰਦਾ ਕਿਹੜੇ ਟਾਈਮ ਜਾਵੇ? ਮੂੰਹ ਤੇ ਆਪੇ ਖਰਾਬ ਹੋਣੇ ਆ। ਬਿਊਟੀ ਪਾਰਲਰ ਜਾਣਾ ਸੀਗਾ, ਉੱਥੇ ਵੀ ਨਹੀਂ ਜਾਇਆ ਜਾਂਦਾ। ਉਹ ਵੀ ਰੋਜ਼ ਕਹਿੰਦੀ, ਪੈਸੇ ਲੈ ਆਈ ਖੁੱਲੇ 'ਚ, ਮੂੰਹ ਸਾਫ਼ ਕਰ ਦੂੰਗੀ। ਪੈਸੇ ਖੁੱਲੇ ਲੈ ਕੇ ਜਾਓ ਇਹਨਾਂ ਲਈ। ਹਾਂ। ਇਹਨੇ ਦਿੱਤਾ ਆਟਾ ਲਿਆਉਣ ਨੂੰ 500 ਰੁਪਇਆ, ਅੱਜ ਮੂੰਹ ਚਿੱਟਾ ਕਰਾ ਕੇ ਆਉਂਦੀ ਆ ਪਾਰਲਰ 'ਚ ਜਾ ਕੇ ਭਾਂਡੇ ਮਾਂਜ ਕੇ। ਇਹਨਾਂ ਨੇ ਤਾਂ ਬਹੁਤ ਜ਼ਿਆਦਾ ਮੇਰੇ ਭਾਅ ਦਾ ਖਪਾ ਪਾਇਆ ਹੋਇਆ ਵਾ ਤੇ ਕਰਨਾ ਕੀ ਆ? ਢੇਰ ਲਾਇਆ, ਹੁਣ ਮਾਂਜ ਕੇ ਜਾਵਾਂਗੀ ਕਿ ਜਿੱਥੇ ਜਾਵਾਂਗੀ? ਆ ਕੇ ਕਹਿਣਾ, ਤੂੰ ਕੀ ਕੀਤਾ, ਵਿਹਲੀ ਮੰਜੇ ਤੇ ਲੰਮੇ ਪਈ ਆ। ਆਵੇ ਹਜੇ ਮੈਂ ਵੇਖਦੀ ਆ ਰਜਾਈ ਇਕੱਠੀ ਕੀਤੀ ਕਿ ਨਹੀਂ ਕੀਤੀ। ਮੇਰੇ ਹਿਸਾਬ ਨਾਲ ਉਹ ਹੀ ਨਹੀਂ ਕੀਤੀ ਹੋਣੀ। ਲੈ, ਆ ਵੀ ਮੇਰੇ ਭਾ ਦਾ ਖਪਾ, ਰਜਾਈ ਵੀ ਨਹੀਂ ਇਕੱਠੀ ਕੀਤੀ। ਨਹੀਂ, ਕਿੱਦਾਂ ਖਲਾਰਾ ਪਾਇਆ। ਮੈਂ ਤਾਂ ਸੱਚੀ ਮੈਂ ਕਹਿੰਦੀ ਵੀ ਮੈਂ ਪਾਗਲ ਹੋ ਜਾਣਾ ਇਹਨਾਂ ਦੇ ਘਰੇ। ਆ ਵੇ ਕੀ ਗਾਹ ਪਾ ਕੇ ਗਏ ਹੋਏ ਆ। ਲੈ, ਇਹਨਾਂ ਦੀ ਕਮੀ ਸੀ। ਆ ਵੇ, ਹੁਣ ਮੈਂ ਕੀ ਕਰਾਂ? ਮੈਂ ਤਾਂ ਸਾਰਾ ਦਿਨ ਪਾਗਲ ਹੋ ਜਾਂਦੀ ਆ। ਹੁਣ ਮੈਂ ਚੁੱਕਾਂ ਭਾਂਡੇ, ਫੇਰ ਚ ਕਰਦੀ ਆ। ਪਾਰਲਰ ਫੇਰ ਨਹੀਂ ਹਰੇ ਅੱਜ ਜਾਇਆ ਜਾਣਾ, ਇਹ ਮੂੰਹ ਖਰਾਬ ਹੋ ਜਾਣਾ। ਫੇਰ ਕਹਿਣ ਲੱਗੇ ਯਾਰ ਨਹੀਂ।